Good morning everyone, how are you? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। Bright Future Academy ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਐਮ ਸੀ ਕਿਊ। ਕੱਲ੍ਹ ਆਪਾਂ ਸ਼ਨੀਵਾਰ ਇਸ ਦੀ ਕਰੀ ਸੀ ਥਿਊਰੀ, ਉਸ ਅਕੋਰਡਿੰਗ ਅੱਜ ਆਪਾਂ ਐਮ ਸੀ ਕਿਊ ਕਰਾਂਗੇ ਬੱਚੇ, ਜੋ ਕਿ ਬਹੁਤ ਹੀ ਮਹੱਤਵਪੂਰਨ ਰਹਿਣਗੇ ਆਉਣ ਵਾਲੇ ਐਗਜ਼ਾਮ ਲਈ। ਸ਼ੁਰੂ ਕਰਦੇ ਹਾਂ ਅੱਜ ਦੇ ਪਹਿਲੇ ਐਮ ਸੀ ਕਿਊ ਤੋਂ। ਪਹਿਲਾ ਐਮ ਸੀ ਕਿਊ ਕੀ ਹੈ? ਲਘੂ ਸਵਰ ਕਿਹਨਾਂ ਨੂੰ ਕਹਿੰਦੇ ਹਨ ਜਾਂ ਲਘੂ ਸਵਰ ਕਿੰਨੇ ਹੁੰਦੇ ਹਨ? ਆਪਸ਼ਨ ਏ ਹੈ ਦੋ, ਆਪਸ਼ਨ ਬੀ ਹੈ ਤਿੰਨ, ਆਪਸ਼ਨ ਸੀ ਹੈ ਚਾਰ ਪੰਜ, ਆਪਸ਼ਨ ਡੀ ਹੈ ਸੱਤ। ਤਾਂ ਬੱਚੇ, ਲਘੂ ਸਵਰ ਤਿੰਨ ਹੁੰਦੇ ਹਨ। ਕਿਹੜੇ ਕਿਹੜੇ ਹੁੰਦੇ ਹਨ, ਥੱਲੇ ਆਪਾਂ ਪੜ੍ਹਦੇ ਹਾਂ ਬੱਚੇ। ਇੱਕ ਹੁੰਦਾ ਹੈ ਐੜਾ, ਇੱਕ ਹੁੰਦਾ ਹੈ ਈੜੀ ਨੂੰ ਸਿਹਾਰੀ ਤੇ ਇੱਕ ਹੁੰਦਾ ਹੈ ਊੜੇ ਨੂੰ ਔਂਕੜ। ਇਹ ਲਘੂ ਸਵਰ ਹੁੰਦੇ ਹਨ। ਐਗਜ਼ਾਮ ਵਿੱਚ ਪੁੱਛਿਆ ਜਾਂਦਾ ਹੈ ਕਿ ਲਘੂ ਸਵਰ ਕਿੰਨੇ ਹੁੰਦੇ ਹਨ, ਤਾਂ ਆਪਾਂ ਕਿੰਨੇ ਲਾਵਾਂਗੇ? ਤਿੰਨ। ਅੱਜ ਦਾ ਆਪਣਾ ਸੈਕਿੰਡ ਕੁਐਸਚਨ ਹੈ, ਹੇਠ ਦਿੱਤਿਆਂ ਵਿੱਚੋਂ ਕਿਹੜਾ ਲਘੂ ਸਵਰ ਨਹੀਂ ਹੈ? ਆਪਸ਼ਨ ਏ ਐੜਾ, ਆਪਸ਼ਨ ਬੀ ਈੜੀ, ਆਪਸ਼ਨ ਸੀ ਊੜਾ, ਆਪਸ਼ਨ ਡੀ ਐੜੇ ਨੂੰ ਕੰਨਾ। ਤਾਂ ਬੱਚੇ, ਆਪਸ਼ਨ ਡੀ is the wrong. ਆਪਣਾ ਉੱਤਰ ਆਏਗਾ ਆਪਸ਼ਨ ਡੀ। ਇਹ ਇੱਕ ਲਘੂ ਸਵਰ ਨਹੀਂ ਹੈ ਕਿਉਂਕਿ ਇਹ ਇੱਕ ਦੀਰਘ ਸਵਰ ਹੈ। ਹਾਂਜੀ, ਇਸ ਤਰ੍ਹਾਂ ਅੱਜ ਦਾ ਆਪਣਾ ਥਰਡ ਕੁਐਸਚਨ ਥਰਡ ਕੁਐਸਚਨ ਕੀ ਹੈ? ਇੱਕ ਸ਼ਬਦ ਵਿੱਚ ਵਰਤੇ ਸਵਰ ਦੀ ਕਿਸਮ ਕੀ ਹੈ? ਆਪਸ਼ਨ ਏ ਹੈ ਲਘੂ, ਆਪਸ਼ਨ ਬੀ ਹੈ ਦੀਰਘ, ਆਪਸ਼ਨ ਸੀ ਹੈ ਦੁੱਤ, ਆਪਸ਼ਨ ਡੀ ਹੈ ਮਹਾਪ੍ਰਾਣ। ਤਾਂ ਬੱਚੇ, ਥਰਡ ਕੁਐਸਚਨ ਦਾ ਆਨਸਰ ਆਏਗਾ ਲਘੂ। Option A is the right answer. ਬੱਚੇ, ਉਮੀਦ ਕਰਦੇ ਹਾਂ ਕਲਾਸਾਂ ਪਸੰਦ ਆ ਰਹੀਆਂ ਹੋਣਗੀਆਂ। ਅੱਜ ਦਾ ਆਪਣਾ ਫੋਰਥ ਕੁਐਸਚਨ, ਉਮਰ ਸ਼ਬਦ ਵਿੱਚ ਊੜੇ ਨੂੰ ਔਂਕੜ ਕਿਹੜਾ ਸਵਰ ਹੈ? ਆਪਸ਼ਨ ਏ ਹੈ ਦੀਰਘ, ਆਪਸ਼ਨ ਬੀ ਹੈ ਲਘੂ, ਆਪਸ਼ਨ ਸੀ ਹੈ ਦੁੱਤ, ਆਪਸ਼ਨ ਡੀ ਹੈ ਸੰਯੁਕਤ। ਤਾਂ ਬੱਚੇ, ਬੀ ਆਨਸਰ ਇਹਦਾ ਰਾਈਟ ਆਨਸਰ ਹੈ। ਇਹ ਇੱਕ ਲਘੂ ਸਵਰ ਹੈ।
ਹਾਂਜੀ, ਅੱਜ ਦਾ ਆਪਣਾ fifth number question, fifth number question ਵਿੱਚ ਲਘੂ ਸਵਰਾਂ ਦੀ ਗਿਣਤੀ ਪੰਜਾਬੀ ਵਿੱਚ ਕਿਹੜੇ ਅੰਕ ਨਾਲ ਮਿਲਦੀ ਹੈ? ਆਪਸ਼ਨ ਏ ਸੱਤ ਨਾਲ, ਆਪਸ਼ਨ ਬੀ ਪੰਜ ਨਾਲ, ਆਪਸ਼ਨ ਸੀ ਤਿੰਨ ਨਾਲ, ਆਪਸ਼ਨ ਡੀ ਨੌ ਨਾਲ। ਤਾਂ ਬੱਚੇ, ਇਸ ਦਾ ਆਨਸਰ ਆਏਗਾ ਤਿੰਨ, ਯਾਨੀ ਕਿ ਸੀ ਆਪਸ਼ਨ ਆਪਣਾ ਬਿਲਕੁਲ ਸਹੀ ਹੈ। ਅੱਜ ਦਾ ਆਪਣਾ sixth number question, sixth number question ਵਿੱਚ ਪੁੱਛਿਆ ਗਿਆ ਹੈ, ਦੀਰਘ ਸਵਰਾਂ ਦੀ ਗਿਣਤੀ ਪੰਜਾਬੀ ਵਿੱਚ ਕਿੰਨੀ ਹੈ? ਆਪਸ਼ਨ ਏ ਹੈ ਪੰਜ, ਆਪਸ਼ਨ ਬੀ ਹੈ ਸੱਤ, ਆਪਸ਼ਨ ਸੀ ਹੈ ਤਿੰਨ, ਆਪਸ਼ਨ ਡੀ ਹੈ ਨੌ। ਤਾਂ ਬੱਚੇ, ਇਸ ਦਾ ਉੱਤਰ ਕੀ ਆਏਗਾ? ਸੱਤ। ਦੀਰਘ ਸਵਰਾਂ ਦੀ ਗਿਣਤੀ ਕਿੰਨੀ ਹੈ? ਸੱਤ। ਕਿਹੜੇ ਕਿਹੜੇ ਦੀਰਘ ਸਵਰ ਹੁੰਦੇ ਹਨ, ਆਪਾਂ ਦੇਖਦੇ ਹਾਂ। ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਊੜੇ ਨੂੰ ਦੁਲੈਂਕੜ, ਈੜੀ ਨੂੰ ਲਾਂ, ਐੜੇ ਨੂੰ ਦੁਲਾਂ, ਊੜਾ ਖੁੱਲ੍ਹਾ, ਐੜਾ ਕਨੋੜਾ। ਇਹ ਹੁੰਦੇ ਹਨ ਬੱਚੇ ਆਪਣੇ ਸੱਤ ਦੀਰਘ ਸਵਰ। ਅੱਜ ਦਾ ਆਪਣਾ ਸੱਤ ਨੰਬਰ ਕੁਐਸਚਨ, ਆਦਮੀ ਸ਼ਬਦ ਵਿੱਚ ਕਿਹੜਾ ਸਵਰ ਦੀਰਘ ਹੈ? ਆਪਸ਼ਨ ਏ ਐੜਾ, ਆਪਸ਼ਨ ਬੀ ਐੜੇ ਨੂੰ ਕੰਨਾ, ਆਪਸ਼ਨ ਸੀ ਈੜੀ ਨੂੰ ਸਿਹਾਰੀ, ਆਪਸ਼ਨ ਡੀ ਊੜੇ ਨੂੰ ਔਂਕੜ। ਤਾਂ ਬੱਚੇ, ਇਸ ਦਾ ਰਾਈਟ ਆਨਸਰ ਆਏਗਾ ਬੀ, ਬਿਲਕੁਲ ਸਹੀ ਆਨਸਰ ਹੈ ਬੀ। ਉਮੀਦ ਕਰਦੇ ਹਾਂ ਕਿ ਸਭ ਨੂੰ ਸਮਝ ਆ ਰਹੀ ਹੋਵੇਗੀ। ਅੱਜ ਦਾ ਆਪਣਾ ਏਟਥ ਨੰਬਰ ਕੁਐਸਚਨ, ਹੇਠ ਦਿੱਤੇ ਵਿੱਚੋਂ ਸਾਰੇ ਦੀਰਘ ਸਵਰ ਚੁਣੋ। ਦਿੱਤੇ ਗਏ ਵਿੱਚੋਂ ਦੱਸੋ ਕਿਹੜਾ ਦੀਰਘ ਸਵਰ ਹੈ? ਆਪਸ਼ਨ ਏ ਈੜੀ ਨੂੰ ਬਿਹਾਰੀ, ਆਪਸ਼ਨ ਊੜੇ ਨੂੰ ਦੁਲੈਂਕੜ, ਐੜੇ ਨੂੰ ਕੰਨਾ, ਆਪਸ਼ਨ ਬੀ ਹੈ ਐੜਾ, ਈੜੀ ਨੂੰ ਸਿਹਾਰੀ, ਊੜੇ ਨੂੰ ਔਂਕੜ। ਤਾਂ ਬੱਚੇ, ਨੀਚੇ ਸਾਰੇ ਹੀ ਸਵਰ ਨੇ, ਜਿਹੜਾ ਏ ਆਪਸ਼ਨ ਇਹਦੀ ਰਾਈਟ ਆਨਸਰ ਹੈ, ਜੋ ਕਿ ਇੱਕ ਦੀਰਘ ਸਵਰ ਹਨ।
ਅੱਜ ਦਾ ਆਪਣਾ ਨਾਈਨਥ ਨੰਬਰ ਕੁਐਸਚਨ, ਔਖਾ ਸ਼ਬਦ ਵਿੱਚ ਵਰਤਿਆ ਸਵਰ ਕਿਹੜਾ ਹੈ? ਆਪਸ਼ਨ ਏ ਹੈ ਲਘੂ, ਆਪਸ਼ਨ ਬੀ ਹੈ ਦੀਰਘ, ਆਪਸ਼ਨ ਸੀ ਹੈ ਦੁੱਤ, ਆਪਸ਼ਨ ਡੀ ਹੈ ਸੰਯੁਕਤ। ਤਾਂ ਬੱਚੇ, ਇਸ ਦਾ ਆਨਸਰ ਆਏਗਾ ਦੀਰਘ, ਕਿਉਂਕਿ ਐੜੇ ਨੂੰ ਕਨੋੜਾ ਲੱਗਿਆ ਹੋਇਆ ਹੈ। ਅੱਜ ਦਾ ਆਪਣਾ ਦਸ ਨੰਬਰ ਕੁਐਸਚਨ, ਦੀਰਘ ਸਵਰਾਂ ਵਿੱਚ ਸਭ ਤੋਂ ਪਹਿਲਾਂ ਕਿਹੜਾ ਆਉਂਦਾ ਹੈ? ਤਾਂ ਇਹ ਆਉਂਦਾ ਹੈ ਬੱਚੇ ਆਪਸ਼ਨ ਏ, ਐੜੇ ਨੂੰ ਕੰਨਾ। ਅੱਜ ਦਾ ਆਪਣਾ ਗਿਆਰਾਂ ਨੰਬਰ ਕੁਐਸਚਨ, ਦੁੱਤ ਅੱਖਰ ਉਹ ਹੁੰਦੇ ਹਨ ਜੋ ਆਪਸ਼ਨ ਏ ਲਘੂ ਉਚਾਰਨ ਕਰਦੇ ਹਨ, ਆਪਸ਼ਨ ਬੀ ਪੈਰਾਂ ਹੇਠ ਲਿਖੇ ਜਾਂਦੇ ਹਨ, ਆਪਸ਼ਨ ਸੀ ਸਵਰ ਬਣਾਉਂਦੇ ਹਨ, ਆਪਸ਼ਨ ਡੀ ਵਰਣਮਾਲਾ ਨਹੀਂ ਹਨ। ਤਾਂ ਇਹ ਕਿਹੜੇ ਹਨ? Option B is the right answer ਹੈ। ਕਿਵੇਂ ਰਾਈਟ ਹੈ? ਜੋ ਪੈਰਾਂ ਹੇਠਾਂ ਲਿਖੇ ਜਾਂਦੇ ਹਨ, ਉਹਨਾਂ ਨੂੰ ਆਪਾਂ ਦੁੱਤ ਅੱਖਰ ਆਖਦੇ ਹਾਂ। ਕਿਹੜੇ ਕਿਹੜੇ ਹੁੰਦੇ ਐ? ਹਾਹਾ, ਰਾਰਾ, ਵਊਆ, ਜੋ ਕਿ ਪੈਰਾਂ ਹੇਠ ਪਾਏ ਜਾਂਦੇ ਹਨ। ਬਾਰ੍ਹਵਾਂ ਨੰਬਰ ਕੁਐਸਚਨ ਹੈ, ਹੇਠ ਦਿੱਤਿਆਂ ਵਿੱਚੋਂ ਕਿਹੜਾ ਦੁੱਤ ਅੱਖਰ ਨਹੀਂ ਹੈ? ਆਪਸ਼ਨ ਏ ਹੈ ਹਾਹਾ, ਆਪਸ਼ਨ ਬੀ ਹੈ ਰਾਰਾ, ਆਪਸ਼ਨ ਸੀ ਹੈ ਵੱਵਾ, ਆਪਸ਼ਨ ਡੀ ਹੈ ਕੱਕਾ। ਤਾਂ ਬੱਚੇ, ਆਪਾਂ ਹੁਣੇ ਪੜ੍ਹਿਆ ਹੈ ਕਿ ਇਹ ਤਿੰਨੋਂ ਨੇ ਜਿਹੜੇ ਇਹ ਦੁੱਤ ਅੱਖਰ ਨੇ। ਜਿਹੜਾ ਕੱਕਾ ਹੈ, ਇਹ ਕੀ ਹੈ? ਕੰਠੀ। ਆਪਸ਼ਨ ਡੀ ਇਹਦਾ ਰਾਈਟ ਆਨਸਰ। ਇਹ ਇੱਕ ਵਿਅੰਜਨ ਵੀ ਹੈ। ਸਰਵਣ ਸ਼ਬਦ ਵਿੱਚ ਦੁੱਤ ਅੱਖਰ ਕਿਹੜਾ ਹੈ? ਤਾਂ ਇਹਦੇ ਵਿੱਚ ਕਿਹੜਾ ਹੈ? ਵਊਆ। ਸਰਵਣ ਕਿਵੇਂ ਪੈਂਦਾ ਹੈ? ਸ਼ਰ ਵਨ। ਅੱਜ ਦਾ ਆਪਣਾ ਚੌਦਾਂ ਨੰਬਰ ਕੁਐਸਚਨ, ਹਰੀ ਸ਼ਬਦ ਵਿੱਚ ਹੇਠ ਦਿੱਤੇ ਦੁੱਤ ਅੱਖਰ ਕਿਹੜਾ ਹੈ? ਤਾਂ ਆਪਸ਼ਨ ਬੀ ਇਹਦਾ ਰਾਈਟ ਆਨਸਰ ਹੈ, ਜੋ ਕਿ ਰਾਰਾ ਅੱਖਰ ਹੈ।
ਪੂਰੀ ਵਰਣਮਾਲਾ ਵਿੱਚ ਦੁੱਤ ਅੱਖਰਾਂ ਦੀ ਗਿਣਤੀ ਕਿੰਨੀ ਹੈ? ਆਪਸ਼ਨ ਏ ਦੋ, ਆਪਸ਼ਨ ਬੀ ਤਿੰਨ, ਆਪਸ਼ਨ ਸੀ ਪੰਜ, ਆਪਸ਼ਨ ਡੀ ਸੱਤ। ਤਾਂ ਬੱਚੇ, ਪੂਰੀ ਵਰਣਮਾਲਾ ਵਿੱਚ ਆਪਸ਼ਨ ਬੀ ਸਹੀ ਹੈ, ਜਿਸ ਵਿੱਚ ਤਿੰਨ ਦੁੱਤ ਅੱਖਰ ਹਨ। ਅੱਜ ਦਾ ਆਪਣਾ ਸੋਲਾਂ ਨੰਬਰ ਕੁਐਸਚਨ, ਸਵਰ ਧੁਨੀਆਂ ਦੀ ਗਿਣਤੀ ਕਿੰਨੀ ਹੈ? ਆਪਸ਼ਨ ਏ ਹੈ ਤਿੰਨ, ਆਪਸ਼ਨ ਬੀ ਹੈ ਸੱਤ, ਆਪਸ਼ਨ ਸੀ ਹੈ ਨੌ, ਆਪਸ਼ਨ ਡੀ ਹੈ ਦਸ। ਤਾਂ ਬੱਚੇ, ਸਵਰ ਧੁਨੀਆਂ ਕਿੰਨੀਆਂ ਹਨ? ਆਪਸ਼ਨ ਡੀ, ਯਾਨੀ ਕਿ ਦਸ। ਅੱਜ ਦਾ ਆਪਣਾ ਤਿੰਨ ਲਘੂ ਨੇ, ਸੱਤ ਦੀਰਘ ਨੇ। ਹੇਠ ਦਿੱਤਿਆਂ ਵਿੱਚੋਂ ਜੋੜਾ ਸਹੀ ਹੈ। ਆਪਸ਼ਨ ਏ ਦੋ ਲਘੂ ਸੱਤ ਦੀਰਘ, ਆਪਸ਼ਨ ਬੀ ਤਿੰਨ ਲਘੂ ਸੱਤ ਦੀਰਘ, ਆਪਸ਼ਨ ਸੀ ਤਿੰਨ ਲਘੂ ਪੰਜ ਦੀਰਘ, ਆਪਸ਼ਨ ਡੀ ਚਾਰ ਲਘੂ ਛੇ ਦੀਰਘ। ਤਾਂ ਆਪਾਂ ਹੁਣੇ ਹੀ ਪੜ੍ਹਿਆ ਹੈ ਕਿ ਤਿੰਨ ਲਘੂ ਸੱਤ ਦੀਰਘ ਹਨ। ਆਪਸ਼ਨ ਬੀ ਇਹਦਾ ਰਾਈਟ ਆਨਸਰ ਹੈ। ਅੱਜ ਦਾ ਆਪਣਾ ਅਠਾਰਾਂ ਨੰਬਰ ਕੁਐਸਚਨ ਹੈ, ਔਖਾ ਸ਼ਬਦ ਵਿੱਚ ਵਰਤਿਆ ਸਵਰ ਕਿਹੜਾ ਹੈ? ਆਪਸ਼ਨ ਏ ਲਘੂ, ਆਪਸ਼ਨ ਬੀ ਦੀਰਘ, ਆਪਸ਼ਨ ਸੀ ਦੁੱਤ, ਆਪਸ਼ਨ ਡੀ ਸੰਯੁਕਤ। ਤਾਂ ਇਹ ਕਿਹੜਾ ਹੈ? ਦੀਰਘ। ਅੱਜ ਦਾ ਆਪਣਾ ਉੱਨੀ ਨੰਬਰ ਕੁਐਸਚਨ, ਇਤਿਹਾਸ ਵਿੱਚ ਪਹਿਲਾ ਸਵਰ ਕਿਹੜਾ ਲਿਖਿਆ ਹੋਇਆ ਹੈ? ਆਪਸ਼ਨ ਏ ਹੈ ਐੜਾ, ਆਪਸ਼ਨ ਬੀ ਹੈ ਐੜੇ ਨੂੰ ਕੰਨਾ, ਆਪਸ਼ਨ ਸੀ ਹੈ ਈੜੀ ਨੂੰ ਸਿਹਾਰੀ, ਆਪਸ਼ਨ ਡੀ ਹੈ ਊੜਾ। ਤਾਂ ਆਪਣਾ ਕਿਹੜਾ ਰਾਈਟ ਆਨਸਰ ਆਏਗਾ? ਈੜੀ ਨੂੰ ਸਿਹਾਰੀ, ਆਪਸ਼ਨ ਸੀ। ਸਵਰ, ਅੱਗੇ ਵੀਹ ਨੰਬਰ ਕੁਐਸਚਨ, ਸਵਰ ਦਾ ਸ਼ਾਬਦਿਕ ਅਰਥ ਹੈ ਆਵਾਜ਼, ਆਪਸ਼ਨ ਬੀ ਧੁਨੀ, ਆਪਸ਼ਨ ਸੀ ਰਾਗ, ਆਪਸ਼ਨ ਡੀ ਅੱਖਰ। ਤਾਂ ਬੱਚੇ, ਇਸ ਦਾ ਉੱਤਰ ਆਏਗਾ ਬੀ, ਕੀ ਹੈ? ਧੁਨੀ। ਅੱਜ ਦਾ ਆਪਣਾ ਇੱਕੀ ਨੰਬਰ ਕੁਐਸਚਨ, ਪੰਜਾਬੀ ਵਰਣਮਾਲਾ ਵਿੱਚ ਅੱਖਰਾਂ ਦੀ ਗਿਣਤੀ ਕਿੰਨੀ ਸੀ? ਆਪਸ਼ਨ ਏ ਹੈ ਤੇਤੀ, ਆਪਸ਼ਨ ਬੀ ਹੈ ਪੈਂਤੀ, ਆਪਸ਼ਨ ਸੀ ਹੈ ਸੈਂਤੀ, ਆਪਸ਼ਨ ਡੀ ਹੈ ਉਨਤਾਲੀ। ਤਾਂ ਇਸ ਦਾ ਕੀ ਉੱਤਰ ਆਏਗਾ? ਆਪਸ਼ਨ ਬੀ ਪੈਂਤੀ।
ਵਰਣਮਾਲਾ ਵਿੱਚ ਪਹਿਲਾ ਅੱਖਰ ਕਿਹੜਾ ਹੈ? ਤਾਂ ਕੀ ਹੈ? ਆਪਸ਼ਨ ਏ ਐੜਾ, ਆਪਸ਼ਨ ਬੀ ਕੱਕਾ, ਆਪਸ਼ਨ ਸੀ ਐੜੇ ਨੂੰ ਕੰਨਾ, ਆਪਸ਼ਨ ਡੀ ਸੱਸਾ। ਤਾਂ ਇਹਨਾਂ ਵਿੱਚੋਂ ਪਹਿਲਾ ਕਿਹੜਾ ਅੱਖਰ ਹੈ? ਆਪਸ਼ਨ ਏ ਐੜਾ। ਅੱਜ ਦਾ ਤੇਈ ਨੰਬਰ ਕੁਐਸਚਨ, ਹੇਠ ਦਿੱਤਿਆਂ ਵਿੱਚੋਂ ਕਿਹੜਾ ਵਰਣਮਾਲਾ ਵਿੱਚ ਸ਼ਾਮਿਲ ਨਹੀਂ ਹੈ? ਆਪਸ਼ਨ ਏ ਹੈ ਖੱਖੇ ਪਰ ਬਿੰਦੀ, ਆਪਸ਼ਨ ਬੀ ਹੈ ਗੱਗੇ ਪਰ ਬਿੰਦੀ, ਆਪਸ਼ਨ ਸੀ ਹੈ ੜਾੜਾ, ਆਪਸ਼ਨ ਡੀ ਹੈ ਫੱਫਾ। ਕਿਉਂਕਿ ਇਹ ਤਿੰਨੋਂ ਜਿਹੜੇ ਹਨ ਉਹ ਇੱਕ ਫਾਰਸੀ ਸ਼ਬਦ ਹਨ, ਇਸ ਕਰਕੇ ਉਹਨਾਂ ਦੇ ਕਹਿਣ ਤੋਂ ਭਾਵ ਹੈ ਵਰਣਮਾਲਾ ਵਿੱਚ ਫਾਰਸੀ ਅੱਖਰ ਕਿਹੜਾ ਨਹੀਂ ਹੈ? ਆਪਸ਼ਨ ਸੀ ੜਾੜਾ। ਅੱਗੇ ਅੱਜ ਦਾ ਆਪਣਾ ਚੌਵੀ ਨੰਬਰ ਕੁਐਸਚਨ, ਵਰਣਮਾਲਾ ਵਿੱਚ ਸਭ ਤੋਂ ਅੰਤਿਮ ਅੱਖਰ ਕਿਹੜਾ ਹੈ? ਤਾਂ ਆਪਸ਼ਨ ਏ ਇਹਦਾ ਰਾਈਟ ਹੈ, ਕਿਉਂਕਿ ਲੱਲਾ, ਲੱਲੇ ਪਰ ਬਿੰਦੀ ਜਿਹੜਾ ਅੱਖਰ ਹੈ ਉਹ ਵਿਭਾਗ ਪਟਿਆਲਾ ਵੱਲੋਂ ਜੋੜਿਆ ਗਿਆ ਹੈ, ਇਸ ਲਈ ਉਹ ਇਸ ਵਿੱਚ ਨਹੀਂ ਗਿਣਦੇ। ਅੱਜ ਦਾ ਪੰਜਾਬੀ ਵਰਣਮਾਲਾ ਵਿੱਚ ਵਿਅੰਜਨਾਂ ਦੀ ਗਿਣਤੀ ਕਿੰਨੀ ਹੈ? ਆਪਸ਼ਨ ਏ ਹੈ ਪੱਚੀ, ਆਪਸ਼ਨ ਬੀ ਹੈ ਸਤਾਈ, ਆਪਸ਼ਨ ਸੀ ਹੈ ਬੱਤੀ, ਆਪਸ਼ਨ ਡੀ ਹੈ ਪੈਂਤੀ। ਤਾਂ ਕਿੰਨੀ ਹੈ? ਬੱਤੀ। ਤਿੰਨ ਕੀ ਨੇ? ਸਵਰ, ਬੱਤੀ ਵਿਅੰਜਨ। ਮਾਝੀ ਬੋਲੀ ਮੁੱਖ ਤੌਰ 'ਤੇ ਕਿੱਥੇ ਬੋਲਦੇ ਹਾਂ ਜਾਂ ਬੋਲੀ ਜਾਂਦੀ ਹੈ? ਆਪਸ਼ਨ ਏ ਮਾਲਵਾ ਵਿੱਚ, ਆਪਸ਼ਨ ਬੀ ਦੁਆਬਾ ਵਿੱਚ, ਆਪਸ਼ਨ ਸੀ ਮਾਝਾ ਵਿੱਚ, ਆਪਸ਼ਨ ਡੀ ਪੋਠੋਹਾਰ ਵਿੱਚ। ਤਾਂ ਇਸ ਦਾ ਸਹੀ ਉੱਤਰ ਆਏਗਾ ਮਾਝਾ। ਮਾਝੇ ਦੇ ਇਲਾਕੇ ਕਿਹੜੇ ਕਿਹੜੇ ਹਨ? ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ। ਅੱਜ ਦਾ ਸਤਾਈ ਨੰਬਰ ਕੁਐਸਚਨ, ਗੁਰੂ ਗ੍ਰੰਥ ਸਾਹਿਬ ਦੀ ਜ਼ਿਆਦਾਤਰ ਬਾਣੀ ਕਿਹੜੀ ਬੋਲੀ ਵਿੱਚ ਹੈ? ਆਪਸ਼ਨ ਏ ਹੈ ਮਾਝੀ ਵਿੱਚ, ਆਪਸ਼ਨ ਬੀ ਹੈ ਮਲਵਈ ਵਿੱਚ, ਆਪਸ਼ਨ ਸੀ ਹੈ ਪੋਠੋਹਾਰੀ ਵਿੱਚ, ਆਪਸ਼ਨ ਡੀ ਹੈ ਦੁਆਬੀ ਵਿੱਚ। ਤਾਂ ਇਹ ਜ਼ਿਆਦਾਤਰ ਹੈ ਮਾਝੀ ਵਿੱਚ। ਆਪਸ਼ਨ ਏ ਇਸ ਦਾ ਰਾਈਟ ਆਨਸਰ ਹੈ।
ਮਾਝੀ ਬੋਲੀ ਨੂੰ ਪੰਜਾਬੀ ਦੀ ਕੀ ਕਿਹਾ ਜਾਂਦਾ ਹੈ? ਸਭ ਤੋਂ ਪੁਰਾਣੀ ਬੋਲੀ, ਸਭ ਤੋਂ ਸ਼ੁੱਧ ਬੋਲੀ, ਸਭ ਤੋਂ ਨਵੀਂ ਬੋਲੀ, ਸਭ ਤੋਂ ਮਿਲੀ ਜੁਲੀ ਬੋਲੀ। ਤਾਂ ਮਾਝੀ ਕੀ ਹੈ? ਇੱਕ ਸਭ ਤੋਂ ਸ਼ੁੱਧ ਬੋਲੀ। ਆਪਸ਼ਨ ਬੀ ਇਹਦਾ ਰਾਈਟ ਆਨਸਰ ਹੈ। ਅੱਜ ਦਾ ਉਨੱਤੀ ਨੰਬਰ ਕੁਐਸਚਨ, ਹੇਠ ਦਿੱਤਿਆਂ ਵਿੱਚੋਂ ਮਾਝੀ ਬੋਲੀ ਨਾਲ ਸੰਬੰਧਿਤ ਇਲਾਕਾ ਨਹੀਂ ਹੈ। ਤਾਂ ਕਿਹੜਾ ਨਹੀਂ ਹੈ? Option A Amritsar, option B Gurdaspur, option C Tarn Taran, option D Bathinda. ਤਾਂ ਕਿਹੜਾ ਨਹੀਂ ਹੈ ਇਸ ਵਿੱਚੋਂ? ਬਠਿੰਡਾ, ਕਿਉਂਕਿ ਬਠਿੰਡਾ ਪੈਂਦਾ ਹੈ ਮਲਵਈ ਵਿੱਚ, ਮਾਲਵੇ ਵਿੱਚ। ਅੱਜ ਦਾ ਆਪਣਾ ਲਾਸਟ ਕੁਐਸਚਨ, ਪੰਜਾਬੀ ਦੀ ਮਿਆਰੀ ਬੋਲੀ ਕਿਹੜੀ ਮੰਨੀ ਜਾਂਦੀ ਹੈ? ਆਪਸ਼ਨ ਏ ਹੈ ਮਲਵਈ, ਆਪਸ਼ਨ ਬੀ ਹੈ ਮਾਝੀ, ਆਪਸ਼ਨ ਸੀ ਹੈ ਪੋਠੋਹਾਰੀ, ਆਪਸ਼ਨ ਡੀ ਹੈ ਦੁਆਬੀ। ਤਾਂ ਇਸ ਦਾ ਸਹੀ ਉੱਤਰ ਕਿਹੜਾ ਆਏਗਾ? ਬੀ, ਮਾਝੀ। ਹਾਂਜੀ, ਉਮੀਦ ਕਰਦੇ ਹਾਂ ਕਿ ਅੱਜ ਦੀ ਕਲਾਸ ਤੁਹਾਨੂੰ ਪਸੰਦ ਆਈ ਹੋਵੇਗੀ। Thanks for watching. ਹੋਰ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਆਪਾਂ ਬਹੁਤ ਵਧੀਆ ਕੰਸੈਪਟ ਕਰਵਾ ਰਹੇ ਹਾਂ, ਜੋ ਕਿ ਐਗਜ਼ਾਮ ਵਿੱਚ ਤੁਹਾਨੂੰ ਡਾਇਰੈਕਟ ਦੇਖਣ ਨੂੰ ਮਿਲੇਗਾ। Take care, bye bye.